ਬੇਨਤੀ ਕਰਦਾ ਹੈ ਕਿ ਆਓ ਇੱਕ ਵਾਰ ਫੇਰ ਮੇਰੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ meethayer ਜੀ ਨੂੰ ਬਾਈ ਹਜ਼ਾਰ ਤੋਂ ਵੀ ਵੱਧ ਵੋਟਾਂ ਦੀ ਲੀਡ ਨਾਲ ਜਿਤਾ ਕੇ ਭੇਜੋ, ਤਾਂ ਕਿ ਤਾਂ ਕਿ ਇਹ ਅਸੀਂ ਸਿੱਧ ਕਰ ਦਈਏ ਕਿ ਹਾਅ ਦੇ ਨਾਰਾ ਦੀ ਧਰਤੀ ਦੇ ਲੋਕ ਹੱਕ ਔਰ ਸੱਚ ਦੇ ਨਾਲ ਹਨ। ਹਾਅ ਦੇ ਨਾਰਾ ਦੀ ਧਰਤੀ ਦੇ ਲੋਕ ਸਰਬੱਤ ਦੇ ਭਲੇ ਦੀ ਸਰਕਾਰ ਦੇ ਨਾਲ ਹਨ। ਸਰਦਾਰ ਗੁਰਮੀਤ ਸਿੰਘ meethayer ਜੀ ਨੂੰ ਸਾਡੇ ਹਰਮਨ ਪਿਆਰੇ ਪਿਆਰੇ ਉਮੀਦਵਾਰ ਕਿ ਉਹ ਤੁਹਾਡੇ ਨਾਲ ਮੁਖਾਤਿਬ ਹੋਣ। ਸਰਦਾਰ ਗੁਰਮੀਤ ਸਿੰਘ meethayer ਜੀ।
ਦੇਖੋ ਜੀ, ਮੈਂ ਤਾਂ ਜਿੰਨੇ ਵਾਰੀ ਮਲੇਰਕੋਟਲੇ ਆਇਆ, ਸ਼ਾਮ ਨੂੰ ਪ੍ਰੋਗਰਾਮ ਹੋਇਆ। ਤਿੰਨ ਵੱਡੇ ਪ੍ਰੋਗਰਾਮ ਹੋਇਆ, ਇੱਕ ਜਿੱਦਣ ਮੁੱਖ ਮੰਤਰੀ ਸਾਹਿਬ ਆਏ ਸੀ, ਦੂਜਾ ਜਿੱਦਣ ਦਫ਼ਤਰ ਦਾ ਉਦਘਾਟਨ ਕੀਤਾ ਸੀ ਤੇ ਤੀਜਾ ਅੱਜ। ਤਿੰਨੇ ਵਾਰੀ ਮਲੇਰਕੋਟਲੇ ਦੇ ਇਕੱਠ ਨੇ ਦੱਸਤਾ ਵੀ ਭਾਈ ਮਲੇਰਕੋਟਲੇ ਵਾਲੇ ਤਾਂ ਫੈਸਲਾ ਕਰੀ ਬੈਠੇ ਆ, ਸਿਰਫ ਚਾਰ ਜੂਨ ਦੀ ਰਿਜ਼ਲਟ ਦੀ ਵੇਟ ਹੈ ਕਿ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਤੇ ਆ। ਸਾਡੇ ਐਮਐਲਏ ਸਾਹਿਬ ਖੜੇ ਆ, ਇਹਨਾਂ ਦਾ ਰਿਕਾਰਡ ਬਾਈ ਹਜ਼ਾਰ ਵਾਲਾ ਤੋੜ ਦੇਣਾ, ਇਹ ਜ਼ਿਆਦਾ ਲੀਡ ਤੇ ਮਲੇਰਕੋਟਲੇ ਵਾਲੇ ਨੇ ਮੈਨੂੰ ਜਿਤਾਉਣਾ। ਦੇਖੋ, ਕੰਪੇਨ ਜਿਹੜੀ ਆ ਉਹ ਚੱਲ ਰਹੀ ਹੈ ਜੀ, ਸਾਰੇ ਕਿਤੇ ਨੌ ਦੇ ਨੌ ਹਲਕਿਆਂ 'ਚ ਮੈਂ ਪ੍ਰਚਾਰ ਲਈ ਜਾ ਰਿਹਾ।
ਜੀ।
ਦਸ ਬਾਰਾਂ ਦਿਨ ਰਹਿੰਦੇ, ਹੁਣ ਤਾਂ ਇੱਕੋ ਚੀਜ਼ ਹੀ ਹੈ ਵੀ ਫੇਰ ਲੋਕਾਂ ਨੂੰ ਜਿਹੜਾ ਵੱਧ ਤੋਂ ਵੱਧ ਨਾਲ ਜੋੜਨ ਦੀ, ਨਾਲ ਤੋਰਨ ਦੀ ਹਰੇਕ ਪਾਰਟੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਪਹਿਲੀ ਆਮ ਆਦਮੀ ਪਾਰਟੀ ਹੈ ਜਿੱਥੇ ਲੋਕ ਹਜ਼ਾਰਾਂ ਦੀ ਤਾਦਾਦ 'ਚ ਇਕੱਠੇ ਹੁੰਦੇ ਆ ਤੇ ਸਾਡੇ ਕੋਲੇ ਅੱਜ ਦੀ ਘੜੀ ਪਰਮਾਤਮਾ ਦੀ ਮਿਹਰ ਹੈ ਕਿ ਸਾਡੇ ਕੋਲ ਅੱਜ ਦੀ ਘੜੀ ਇੰਨੇ ਪ੍ਰੋਗਰਾਮ ਨੇ ਕਿ ਪ੍ਰੋਗਰਾਮ ਦੇਣ ਦੇ ਲਈ ਟਾਈਮ ਨਹੀਂ। ਅੱਜ ਇਸ ਤੋਂ ਪਹਿਲਾਂ ਮੈਂ ਇੱਕੀ ਪ੍ਰੋਗਰਾਮ ਭਦੌੜ ਹਲਕੇ ਦੇ ਕਰਕੇ ਆਇਆ ਤੇ ਇੱਕੀਆਂ ਤੋਂ ਬਾਅਦ ਇਹ ਬਾਈਵਾਂ ਪ੍ਰੋਗਰਾਮ ਮੈਂ ਕਿ ਇੱਥੇ ਮਲੇਰਕੋਟਲੇ ਕਰ ਰਿਹਾ। ਨਹੀਂ, ਇੱਥੇ ਇਦਾਂ ਦੇ ਵੀ ਉਮੀਦਵਾਰ ਨੇ, ਦਸ ਦਿਨ election 'ਚ ਰਹਿੰਦੇ ਹੋਣ, ਫੋਨ ਕਰਕੇ ਕਹਿੰਦਾ ਵੀ ਸਾਨੂੰ ਘਰੇ ਜੀ ਆਪਦੇ ਚਾਹ ਦਾ ਕੱਪ ਵੀ ਪਿਆ ਦਿਓ, ਕਰਨ ਲਈ ਪ੍ਰੋਗਰਾਮ ਨਹੀਂ ਮਿਲ ਰਿਹਾ। ਸੋ ਸਾਰੇ ਭਾਈ ਬਾਹਰਲੇ ਆ, ਕਿਹਨੇ ਉਹਨਾਂ ਨੂੰ ਇੱਥੇ ਪ੍ਰੋਗਰਾਮ ਕਰਵਾਉਣੇ ਆ, ਕਿਹਨੇ ਬੁਲਾਉਣਾ? ਮੀਤ ਸੰਗਰੂਰ ਵਾਲਿਆਂ ਦਾ ਆਪਦਾ, ਮਲੇਰਕੋਟਲੇ ਵਾਲਿਆਂ ਦਾ ਤਾਂ ਖਾਸ ਤੌਰ ਤੇ ਆਪਦਾ, ਕਿਉਂਕਿ ਮੇਰਾ ਪਿੰਡ ਬਿਲਕੁਲ ਇੱਥੋਂ ਮਲੇਰਕੋਟਲੇ ਤੋਂ ਨਾਲ ਆ ਕੁਰੜ ਛਾਪਾ। ਤੇ ਮੀਤ ਦੀ ਇਸੇ ਕਰਕੇ ਸਾਂਝ ਕਰਕੇ ਜਿਹੜਾ ਲੰਬੇ ਸਮੇਂ ਦਾ ਇੱਕ ਮਸਲਾ ਉਲਝਿਆ ਹੋਇਆ ਸੀ ਮਲੇਰਕੋਟਲੇ ਦੇ ਪਿੰਡਾਂ ਦਾ, ਕਿਉਂਕਿ ਮੇਰੇ ਨਾਲ ਦੇ ਗਵਾਂਢੀ ਪਿੰਡ ਨੇ, ਮੇਰੇ ਕੋਲੇ ਮਹਿਕਮਾ ਸੀ, ਮੁੱਖ ਮੰਤਰੀ ਸਾਹਿਬ ਨੇ ਹੁਕਮ ਕੀਤਾ ਤੇ ਇੱਕ ਸੌ ਤਰੇਹਠ ਕਰੋੜ ਜਾਰੀ ਕੀਤਾ। ਪਹਿਲੀ ਵਾਰੀ ਨਹਿਰੀ ਪਾਣੀ ਮਲੇਰਕੋਟਲੇ ਦੇ ਪਿੰਡਾਂ ਨੂੰ ਮਿਲਣਾ ਤੇ ਮੈਂ ਸਮਝਦਾ ਕਿ ਇੱਕ ਇਤਿਹਾਸਕ ਜਿਹੜਾ ਫੈਸਲਾ ਆਮ ਆਦਮੀ ਪਾਰਟੀ ਸਰਕਾਰ ਜਿਹੜਾ ਉਹ ਲਿਆ ਗਿਆ।
ਹੰਸਰਾਜ ਬਾਰੇ ਕੀ ਕਹੋਗੇ? ਉਹ ਕਹਿੰਦਾ ਮੈਂ ਕਿਸਾਨਾਂ ਨੂੰ ਬਾਅਦ ਦੇ ਵਿੱਚ ਚੋਣਾਂ ਤੋਂ ਬਾਅਦ ਦੇ ਦੂੰ।
ਇਹ ਤਾਂ ਲੋਕ ਹੀ ਕਹਿਣਗੇ ਜੀ, ਉਹਦੇ ਬਾਰੇ ਹੁਣ ਲੋਕ ਦੱਸਣਗੇ ਵੋਟਾਂ ਚਾਰ ਤਰੀਕ ਨੂੰ ਅਸਰ ਜੀ ਨੂੰ ਪਤਾ ਲੱਗ।
ਅੱਜ ਅੱਜ ਮਲੇਰਕੋਟਲੇ ਦੇ ਵਿੱਚ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਰਿਹਾ, ਤੁਹਾਨੂੰ ਕਿਵੇਂ ਮਹਿਸੂਸ ਹੋਇਆ ਅੱਜ ਦੀ ਜਨਤਾ ਦੇਖ ਕੇ ਜੋ ਮਲੇਰਕੋਟਲੇ ਦੀ ਪਬਲਿਕ ਇਕੱਠੀ ਹੋਈ ਹੈ?
ਮੈਂ ਤਾਂ ਦੇਖੋ ਪਹਿਲਾਂ ਹੀ ਕਹਿਤਾ ਜੀ, ਬੱਲੇ ਬੱਲੇ ਕਰਾਈ ਪਈ ਆ ਮਲੇਰਕੋਟਲੇ ਵਾਲਿਆਂ ਨੇ, ਆਈ ਵਾਰ ਕਰਾਉਂਦੇ ਆ। ਉਹ ਖਹਿਰਾ ਸਾਹਿਬ ਦੇ ਇੱਥੇ ਕੀ ਆ ਜੀ, ਉਹ ਮੈਂ ਪਹਿਲਾਂ ਵੀ ਕਿਹਾ ਵੀ ਗਰਮੀ ਦੀਆਂ ਛੁੱਟੀਆਂ ਮਨਾਉਣ ਆਏ ਨੇ, ਦੇਖ ਜਾਣਗੇ ਵੀ ਮਾਲਵੇ ਦੀ ਗਰਮੀ ਕਿਹੋ ਜਿਹੀ ਹੁੰਦੀ ਆ।
ਖੈਰੇ।
ਦੋ ਹਜ਼ਾਰ ਉੱਨੀ 'ਚ ਵੀ ਉਹਨਾਂ ਨੇ ਦੇਖੀ ਸੀ, ਪਤਾ ਨਹੀਂ ਉਦੋਂ ਸਮਝ ਨਹੀਂ ਆਇਆ, ਉਦੋਂ ਵੀ ਜ਼ਮਾਨਤ ਜ਼ਬਤ ਹੋਈ, ਹੁਣ ਵੀ ਗਰਮੀਆਂ ਛੁੱਟੀਆਂ ਮਨਾ ਕੇ ਚਲੇ ਜਾਣਗੇ। ਤੇ ਦੁਬਾਰਾ ਮੈਂ ਤੁਹਾਨੂੰ ਦੱਸਦਾ ਵੀ ਆਹ ਛੁੱਟੀਆਂ ਤੋਂ ਉਹਨਾਂ ਦਾ ਤਜਰਬਾ ਇਹੋ ਜਿਹਾ ਹੋ ਜਾਊਗਾ, ਦੁਬਾਰਾ ਖਹਿਰਾ ਸਾਹਿਬ ਕੀ ਉਹਨਾਂ ਦੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਨੇ ਵੀ ਸੰਗਰੂਰ ਵੱਲ ਦੁਬਾਰਾ ਮੂੰਹ ਨਹੀਂ ਕਰਨਾ। ਇਹ ਮੈਂ ਗੱਲ ਮੈਂ ਦਾਅਵੇ ਨਾਲ ਕਹਿ ਰਿਹਾ।
ਮੈਂ ਆਪਣੇ ਛੋਟੇ ਵੀਰ
ਸਰਦਾਰ ਗੁਰਮੀਤ ਸਿੰਘ meethayer ਜੀ ਨੂੰ ਇਹ ਭਰੋਸਾ ਦਿਵਾਉਣਾ ਕਿ ਮਾਲੇਰਕੋਟਲਾ ਹਲਕੇ ਤੋਂ ਉਹਨਾਂ ਨੂੰ ਜਿੰਨੀ ਲੀਡ ਮੈਨੂੰ ਮਿਲੀ ਸੀ ਦੋ ਹਜ਼ਾਰ ਬਾਈ ਦੇ ਅਸੈਂਬਲੀ ਇਲੈਕਸ਼ਨ 'ਚ, ਉਸ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਤਾ ਕੇ ਭੇਜਾਂਗੇ। ਔਰ ਲੋਕਾਂ ਦਾ ਜੋਸ਼ੋ ਖਰੋਸ਼, ਵਰਕਰਾਂ ਦੇ ਵਿੱਚ ਜਜ਼ਬਾ, ਸ਼ਹਿਰ ਦੇ ਲੋਕਾਂ 'ਚ, ਪਿੰਡਾਂ ਦੇ ਲੋਕਾਂ 'ਚ, ਮੈਂ ਵੀ ਪਿੰਡਾਂ 'ਚੋਂ ਆ ਰਿਹਾ, ਸਾਢੇ ਅੱਠ ਵਜੇ ਪਹੁੰਚਿਆ ਮੈਂ, ਤੇ ਪਿੰਡਾਂ ਵਿੱਚ ਵੀ ਸ਼ਹਿਰ ਵਿੱਚ ਵੀ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ, ਜੋਸ਼ ਹੈ। ਉਹ ਇੱਕ ਜੂਨ ਦੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਨੇ ਕਿ ਕਦੋਂ ਇੱਕ ਜੂਨ ਆਵੇ, ਅਸੀਂ ਝਾੜੂ ਦਾ ਬਟਨ ਦੱਬ ਕੇ ਸਰਦਾਰ ਗੁਰਮੀਤ ਸਿੰਘ meethayer ਜੀ ਨੂੰ ਜਿਤਾ ਕੇ ਭੇਜੀਏ।
ਬਾਕੀ ਅੱਜ ਦੀ ਮੀਟਿੰਗ ਲਈ ਜੀ ਐਮਐਲਏ ਸਾਹਿਬ ਦੀ ਮਿਹਨਤ ਹੈ, ਇਹਨਾਂ ਦਾ ਪਿਆਰ ਹੈ ਕਿ ਜਿਹੜੇ ਹਜ਼ਾਰਾਂ ਦੀ ਤਾਦਾਦ ਜਿਹੜੇ ਲੋਕ ਆ ਉਹ ਨਿਕਲ ਕੇ ਆਏ। ਘਰੇ ਬੈਠੇ ਲੇਟ ਹੋ ਜਾਂਦੇ ਆ, ਘਰੋਂ ਜਿੰਨਾ ਪਹਿਲਾਂ ਪ੍ਰੋਗਰਾਮ ਹੁੰਦਾ ਉਦੋਂ ਘੰਟਾ ਪਹਿਲਾਂ ਜਾਂਦੇ ਆ, ਪਰ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਉਤਸ਼ਾਹ ਹੈ। ਜਿਹੜੇ ਪ੍ਰੋਗਰਾਮ ਅੱਧੇ ਘੰਟੇ ਦਾ ਹੁੰਦਾ, ਲੋਕ ਉੱਤੇ ਫੋਟੋਆਂ ਲਈ ਜਿਹੜਾ ਪਿਆਰ ਕਰਦੇ ਆ, ਪੌਣਾ ਘੰਟਾ ਜਿਹੜਾ ਲਵਾ ਦਿੰਦੇ ਆ। ਪੰਦਰਾਂ ਪੰਦਰਾਂ ਮਿੰਟ ਲੇਟ ਕਰਦੇ ਕਰਦੇ ਮੇਰਾ ਪ੍ਰੋਗਰਾਮ ਇੱਕ ਹੀ ਪ੍ਰੋਗਰਾਮ ਇਹ ਸੋਚ ਕੇ ਰੱਖਿਆ ਸੀ ਵੀ ਛੇ ਵਜੇ ਖਤਮ ਕਰ ਦੂੰਗਾ, ਪਰ ਉੱਥੋਂ ਮੈਂ ਪੌਣੇ ਨੌ ਵਜੇ ਵਿਹਲਾ ਹੋਇਆ ਤਪੇ ਤੋਂ। ਪੌਣੇ ਨੌ ਵਜੇ ਨਾਲ ਦੀ ਨਾਲ ਮੈਂ ਗੱਡੀ ਭਜਾ ਕੇ ਜਿਹੜਾ ਇੱਥੇ ਪਹੁੰਚਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਇੱਥੇ ਵੀ ਪੂਰਾ ਹਾਲ ਭਰਿਆ ਹੋਇਆ ਤੇ ਸੈਂਕੜੇ ਦੀ ਤਾਦਾਦ ਚ ਲੋਕ ਖੜੇ ਸੀ ਤੇ ਦਸ ਵਜੇ ਵੀ ਇੰਤਜ਼ਾਰ ਕਰ ਰਹੇ।
ਇੰਤਜ਼ਾਰ ਕਰ।